ਲਓ ਜੀ, Air India ਦੀ ਜਿਹੜੀ flight ਹੈ 12 ਘੰਟੇ ਲੇਟ ਹੈ ਤੇ Air India ਦਾ ਸਟਾਫ ਖੱਜਲ ਕਰ ਰਿਹਾ ਸਾਰਿਆਂ ਨੂੰ, ਬਜ਼ੁਰਗਾਂ ਨੂੰ, ਬੱਚਿਆਂ ਨੂੰ। ਬਾਈ, ਖੱਜਲ ਹੋ ਰਹੇ ਹੋ ਪੂਰਾ?
ਬਹੁਤ ਜ਼ਿਆਦਾ।
ਬੇਟਾ, ਖੱਜਲ ਹੋ ਰਿਹਾ ਤੂੰ?
ਮੇਰਾ ਦਿਮਾਗ ਖਰਾਬ ਹੋ ਗਿਆ।
ਤੇਰਾ ਦਿਮਾਗ ਖਰਾਬ ਹੋ ਗਿਆ?
ਹਾਂਜੀ।
ਕੀ ਇਹ Air India ਤੇ ਅੱਗੇ ਆਏਗਾ? ਅੱਗੇ ਤੋਂ ਆਏਗਾ Air India ਤੇ? ਨਹੀਂ ਆਉਂਦਾ।
ਤੁਰ ਕੇ ਆ ਜਾਊਂਗਾ।
ਤੁਰ ਕੇ ਆ ਜਾਊਂਗਾ ਕਹਿੰਦਾ ਮੈਂ, Air India ਤੇ ਨਹੀਂ ਆਉਂਦਾ। ਕੋਈ ਨਾ ਪੁੱਤ, ਕਰਦੇ ਆ ਇਹਨਾਂ ਦਾ ਕੁਛ, ਇੱਥੇ ਧਰਨਾ ਲੱਗਣ ਲੱਗਿਆ ਇੱਥੇ।
Air India ਦੀ flight ਲੇਟ ਹੋਣ ਦੇ ਕਾਰਨ ਕਈ ਯਾਤਰੀਆਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਇਹਨਾਂ ਯਾਤਰੀਆਂ ਦੇ ਵਿੱਚ ਪੰਜਾਬੀ ਇੰਡਸਟਰੀ ਦੇ ਮਸ਼ਹੂਰ ਕਲਾਕਾਰ Rana Ranbir ਵੀ ਸ਼ਾਮਿਲ ਨੇ, ਜਿਨ੍ਹਾਂ ਨੇ ਇਸ ਘਟਨਾਕ੍ਰਮ ਦੀ ਵੀਡੀਓ ਰਿਕਾਰਡ ਕਰ ਲਈ ਹੈ। ਇਹ flight 1 ਘੰਟੇ ਜਾਂ ਫਿਰ 2 ਘੰਟੇ ਨਹੀਂ, ਸਗੋਂ 12 ਘੰਟੇ ਲੇਟ ਸੀ। ਇਸ ਦੀ ਜਾਣਕਾਰੀ ਖੁਦ Rana Ranbir ਨੇ ਆਪਣੇ ਸੋਸ਼ਲ ਮੀਡੀਆ ਤੇ ਸਾਂਝੀ ਕੀਤੀ ਹੈ। ਇਸ ਦੌਰਾਨ ਉਹਨਾਂ ਨੇ ਹੋਰ ਯਾਤਰੀਆਂ ਦੇ ਨਾਲ ਵੀ ਗੱਲਬਾਤ ਕੀਤੀ ਹੈ। ਇੱਕ ਬੱਚੇ ਨੂੰ ਉਹਨਾਂ ਨੇ ਪੁੱਛਿਆ ਕਿ ਕੀ ਦੁਬਾਰਾ ਉਹ Air India ਦੀ flight ਦੇ ਵਿੱਚ ਸਫ਼ਰ ਕਰੇਗਾ, ਜਿਸ ਤੇ ਬੱਚੇ ਨੇ ਕਿਹਾ ਕਿ ਨਹੀਂ, ਮੈਂ ਤੁਰ ਕੇ ਚਲਾ ਜਾਵਾਂਗਾ, ਪਰ ਇਸ flight ਦੇ ਵਿੱਚ ਕਦੇ ਵੀ ਸਫ਼ਰ ਨਹੀਂ ਕਰਾਂਗਾ। ਇੱਕ ਵਾਰ ਤੁਸੀਂ ਵੀ ਦੇਖੋ ਜ਼ਰਾ ਉਹਨਾਂ ਦੀ ਇਹ ਵੀਡੀਓ।
ਐਕਸਪੀਰੀਅੰਸ ਹੈ Air India ਦਾ ਤੁਹਾਨੂੰ? ਆਪਾਂ ਨੂੰ ਖੜਿਆਂ ਨੂੰ 2 ਘੰਟੇ ਤੋਂ ਉੱਤੇ ਹੋ ਗਏ।
ਭਾਜੀ, ਐਕਸਪੀਰੀਅੰਸ ਤਾਂ ਸਭ ਤੋਂ ਮਾੜਾ ਹੀ ਇਹਨਾਂ ਦਾ। ਅਸੀਂ ਤੇ ਆਪ ਬੱਚੇ ਪਰੇਸ਼ਾਨ ਹੋ ਰਹੇ ਸਾਰੇ ਵਿਚਾਰੇ, ਬਹੁਤ ਬੁਰਾ ਹਾਲ ਹੈ। ਅਸੀਂ ਤਾਂ ਨੈਕਸਟ ਟਾਈਮ ਤੋਂ ਕਦੇ ਵੀ ਨਹੀਂ Air India ਤੇ ਆਉਂਦੇ।
ਕਦੇ ਨਹੀਂ ਆਉਣਾ?
ਕਦੇ ਵੀ ਭਾਜੀ, ਕਦੇ ਵੀ ਨਹੀਂ।
ਇਹਨੇ ਵੀ ਨਹੀਂ ਆਉਣਾ। ਇਹ ਕਹਿੰਦਾ ਮੈਂ ਤੁਰ ਕੇ ਆ ਜਾਊਂਗਾ, ਉਹ ਨਹੀਂ ਆਉਂਦਾ। ਮੈਂ ਆ ਖੜੇ Air India ਵਾਲੇ ਕਹਿੰਦੇ ਕਰਨ ਨਹੀਂ ਦੇਣੀ ਗੱਲ। ਹਾਂਜੀ, ਤੁਸੀਂ ਆਓਗੇ Air India ਤੇ ਮੁੜ ਕੇ?
ਹਾਂਜੀ ਸਰ ਜੀ।
Air India ਤੇ ਆਏਗਾ, ਮੁੜ ਕੇ ਆਏਗਾ?
Air India ਦੇ ਮੁਸ਼ਕਲ ਹੈ ਜੀ ਹੁਣ। ਦੂਜੀ ਵਾਰ ਇਹ ਮੇਰਾ ਐਕਸਪੀਰੀਅੰਸ ਹੈ, ਦੋਵੇਂ ਵਾਰ ਖਰਾਬ ਹੈ।
ਕੀ ਕਰ ਰਹੇ ਨੇ ਇਹ?
ਇਹ ਬਹੁਤ ਪਰੇਸ਼ਾਨ ਕਰ ਰਿਹਾ ਜੀ। ਇੱਕ ਘੰਟਾ ਪਹਿਲਾਂ ਨੇ ਇਨਫੋਰਮ ਕੀਤਾ ਕਿ ਸਾਨੂੰ ਤੁਹਾਡੀ flight ਡਿਲੇ ਹੋ ਗਈ ਹੈ, ਸਿੱਧਾ 12 ਘੰਟੇ। 1-2 ਘੰਟੇ ਬੰਦਾ ਮੈਨੇਜ ਕਰ ਲੈਂਦਾ, ਪਰ ਇੰਨਾ ਮਹਿੰਗਾ ਬੰਦੇ ਤੋਂ ਸਫ਼ਰ ਹੁੰਦਾ ਬਈ।
ਸਵੇਰ ਪਹਿਲੋਂ ਆਏ ਆ, ਪਹਿਲੋਂ ਬੋਰਡਿੰਗ ਲਈ ਖੜੇ ਰਹੇ ਆ, ਫਿਰ ਸਿਕਿਉਰਿਟੀ ਲਈ। ਬਜ਼ੁਰਗ ਆਪਾਂ ਤੇ ਖੜ ਜਾਂਦੇ, ਬਜ਼ੁਰਗਾਂ ਲਈ ਬਹੁਤ ਟਫ ਆ।
ਐਕਸਪੀਰੀਅੰਸ ਹੈ ਇੱਥੇ Air India ਦਾ।
ਬੈਡ ਐਕਸਪੀਰੀਅੰਸ ਹੀ ਹੋ ਰਿਹਾ। ਕੀ ਕਹਿੰਦੇ ਬਾਈ ਜੀ?
ਉਹ ਮੈਡਮ ਕਿੱਥੇ ਗਏ? ਇਹਨਾਂ ਨੇ ਗੱਲ ਕੀਤੀ ਆ।
ਨਹੀਂ, ਹੁਣ ਕੋਈ ਰਾਹ ਪਾਇਆ?
ਪੁੱਛ ਲੈਂਦੇ ਮੈਡਮ।
ਕੋਈ ਰਾਹ ਪਾਇਆ?
ਉਹੀ ਉੱਥੇ ਗੁੜਗਾਉਂ ਕਹਿੰਦੇ ਆ।
ਗੁੜਗਾਉਂ ਦਾ ਤਾਂ 35 ਕੁ ਮਿੰਟ ਦਾ ਰਸਤਾ ਕਹਿੰਦੇ।
ਉਹੀ ਆ, ਹਾਂ।
ਹੋਏ ਤਾਂ ਠੀਕ ਹੈ, ਜ਼ਿਆਦਾ ਨਹੀਂ।
ਜਾ ਕੇ ਉੱਥੇ ਬਸ ਉਹ
क्या होगा भाई, कुछ कर रहे हो?
15 मिनट लगेंगे बस।
15 ਮਿੰਟ लगेंगे अभी और। ਹਾਂਜੀ, ਕੀ ਚੱਲ ਰਿਹਾ?
ਚੱਲ ਇਹ ਰਿਹਾ ਵੀ ਆਂਦੇ ਆ ਵੀ ਹੁਣ ਅੰਦਰ ਵਾਲੇ ਵੀ ਬੰਦੇ ਬਾਹਰ ਕੱਢਣ ਡੇ ਆ, ਤੇ ਵੇਖੋ ਜੇ ਬੱਸ ਆਉਂਦੀ ਹੈ ਕਿ ਨਹੀਂ। ਦੁਖੀ ਕਰਨ ਡੇ ਵੈਸੇ।
ਦੁਖੀ ਕਰਨ ਹੋਇਆ।
ਟੋਨੀ ਤੇਰੀ ਮਾਸੀ ਦਾ ਮੁੰਡਾ।
ਹਾਂਜੀ।
ਟੋਨੀ ਤੇਰੀ ਮਾਸੀ ਦਾ ਮੁੰਡਾ।
ਲਓ ਜੀ, Air India ਦੀ ਜਿਹੜੀ flight ਹੈ 12 ਘੰਟੇ ਲੇਟ ਹੈ ਤੇ Air India ਦਾ ਸਟਾਫ ਖੱਜਲ ਕਰ ਰਿਹਾ ਸਾਰਿਆਂ ਨੂੰ, ਬਜ਼ੁਰਗਾਂ ਨੂੰ, ਬੱਚਿਆਂ ਨੂੰ। ਬਾਈ, ਖੱਜਲ ਹੋ ਰਹੇ ਹੋ ਪੂਰਾ?
ਬਹੁਤ ਜ਼ਿਆਦਾ।
ਬੇਟਾ, ਖੱਜਲ ਹੋ ਰਿਹਾ ਤੂੰ?
ਮੇਰਾ ਦਿਮਾਗ ਖਰਾਬ ਹੋ ਗਿਆ।
ਤੇਰਾ ਦਿਮਾਗ ਖਰਾਬ ਹੋ ਗਿਆ?
ਹਾਂਜੀ।
ਕੀ ਇਹ Air India ਤੇ ਅੱਗੇ ਆਏਗਾ? ਅੱਗੇ ਤੋਂ ਆਏਗਾ Air India ਤੇ? ਨਹੀਂ ਆਉਂਦਾ।
ਤੁਰ ਕੇ ਆ ਜਾਊਂਗਾ।
ਤੁਰ ਕੇ ਆ ਜਾਊਂਗਾ ਕਹਿੰਦਾ ਮੈਂ, Air India ਤੇ ਨਹੀਂ ਆਉਂਦਾ। ਕੋਈ ਨਾ ਪੁੱਤ, ਕਰਦੇ ਆ ਇਹਨਾਂ ਦਾ ਕੁਛ, ਇੱਥੇ ਧਰਨਾ ਲੱਗਣ ਲੱਗਿਆ ਇੱਥੇ।
Air India ਦੀ flight ਲੇਟ ਹੋਣ ਦੇ ਕਾਰਨ ਕਈ ਯਾਤਰੀਆਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਇਹਨਾਂ ਯਾਤਰੀਆਂ ਦੇ ਵਿੱਚ ਪੰਜਾਬ ਇੰਡਸਟਰੀ ਦੇ ਮਸ਼ਹੂਰ ਕਲਾਕਾਰ Rana Ranbir ਵੀ ਸ਼ਾਮਿਲ ਨੇ, ਜਿਨ੍ਹਾਂ ਨੇ ਇਸ ਘਟਨਾਕ੍ਰਮ ਦੀ ਵੀਡੀਓ ਰਿਕਾਰਡ ਕਰ ਲਈ ਹੈ। ਇਹ flight 1 ਘੰਟੇ ਜਾਂ ਫਿਰ 2 ਘੰਟੇ ਨਹੀਂ, ਸਗੋਂ 12 ਘੰਟੇ ਲੇਟ ਸੀ। ਇਸ ਦੀ ਜਾਣਕਾਰੀ ਖੁਦ Rana Ranbir ਨੇ ਆਪਣੇ ਸੋਸ਼ਲ ਮੀਡੀਆ ਤੇ ਸਾਂਝੀ ਕੀਤੀ ਹੈ। ਇਸ ਦੌਰਾਨ ਉਹਨਾਂ ਨੇ ਹੋਰ ਯਾਤਰੀਆਂ ਦੇ ਨਾਲ ਵੀ ਗੱਲਬਾਤ ਕੀਤੀ ਹੈ। ਇੱਕ ਬੱਚੇ ਨੂੰ ਉਹਨਾਂ ਨੇ ਪੁੱਛਿਆ ਕਿ ਕੀ ਦੁਬਾਰਾ ਉਹ Air India ਦੀ flight ਦੇ ਵਿੱਚ ਸਫ਼ਰ ਕਰੇਗਾ, ਜਿਸ ਤੇ ਬੱਚੇ ਨੇ ਕਿਹਾ ਕਿ ਨਹੀਂ, ਮੈਂ ਤੁਰ ਕੇ ਚਲਾ ਜਾਵਾਂਗਾ, ਪਰ ਇਸ flight ਦੇ ਵਿੱਚ ਕਦੇ ਵੀ ਸਫ਼ਰ ਨਹੀਂ ਕਰਾਂਗਾ। ਇੱਕ ਵਾਰ ਤੁਸੀਂ ਵੀ ਦੇਖੋ ਜ਼ਰਾ ਉਹਨਾਂ ਦੀ ਇਹ ਵੀਡੀਓ।
ਐਕਸਪੀਰੀਅੰਸ ਹੈ Air India ਦਾ ਤੁਹਾਨੂੰ? ਆਪਾਂ ਨੂੰ ਖੜਿਆਂ ਨੂੰ 2 ਘੰਟੇ ਤੋਂ ਉੱਤੇ ਹੋ ਗਏ।
ਭਾਜੀ, ਐਕਸਪੀਰੀਅੰਸ ਤਾਂ ਸਭ ਤੋਂ ਮਾੜਾ ਹੀ ਇਹਨਾਂ ਦਾ। ਅਸੀਂ ਤੇ ਆਪ ਬੱਚੇ ਪਰੇਸ਼ਾਨ ਹੋ ਰਹੇ ਸਾਰੇ ਵਿਚਾਰੇ, ਬਹੁਤ ਬੁਰਾ ਹਾਲ ਹੈ। ਅਸੀਂ ਤਾਂ ਨੈਕਸਟ ਟਾਈਮ ਤੋਂ ਕਦੇ ਵੀ ਨਹੀਂ Air India ਤੇ ਆਉਂਦੇ।
ਕਦੇ ਨਹੀਂ ਆਉਣਾ?
ਕਦੇ ਵੀ ਭਾਜੀ, ਕਦੇ ਵੀ ਨਹੀਂ।
ਇਹਨੇ ਵੀ ਨਹੀਂ ਆਉਣਾ। ਇਹ ਕਹਿੰਦਾ ਮੈਂ ਤੁਰ ਕੇ ਆ ਜਾਊਂਗਾ, ਉਹ ਨਹੀਂ ਆਉਂਦਾ। ਮੈਂ ਆ ਖੜੇ Air India ਵਾਲੇ, ਕਹਿੰਦੇ ਕਰਨ ਨਹੀਂ ਦੇਣੀ ਗੱਲ। ਹਾਂਜੀ, ਤੁਸੀਂ ਆਓਗੇ Air India ਤੇ ਮੁੜ ਕੇ?
ਹਾਂਜੀ ਸਰ ਜੀ।
Air India ਤੇ ਆਏਗਾ, ਮੁੜ ਕੇ ਆਏਗਾ?
Air India ਦੇ ਮੁਸ਼ਕਲ ਹੈ ਜੀ ਹੁਣ। ਦੂਜੀ ਵਾਰ ਇਹ ਮੇਰਾ ਐਕਸਪੀਰੀਅੰਸ ਹੈ, ਦੋਵੇਂ ਵਾਰ ਖਰਾਬ ਹੈ।
ਕੀ ਕਰ ਰਹੇ ਨੇ ਇਹ?
ਇਹ ਬਹੁਤ ਪਰੇਸ਼ਾਨ ਕਰ ਰਿਹਾ ਜੀ। ਇੱਕ ਘੰਟਾ ਪਹਿਲਾਂ ਨੇ ਇਨਫੋਰਮ ਕੀਤਾ ਕਿ ਸਾਨੂੰ ਤੁਹਾਡੀ flight ਡਿਲੇ ਹੋ ਗਈ ਹੈ, ਸਿੱਧਾ 12 ਘੰਟੇ। 1-2 ਘੰਟੇ ਬੰਦਾ ਮੈਨੇਜ ਕਰ ਲੈਂਦਾ, ਪਰ ਇੰਨਾ ਨਹੀਂਗਾ ਬੰਦੇ ਤੋਂ ਸਬਰ ਹੁੰਦਾ ਬਈ।
ਸਵੇਰ ਪਹਿਲੋਂ ਆਏ ਆ, ਪਹਿਲੋਂ ਬੋਰਡਿੰਗ ਲਈ ਖੜੇ ਰਹੇ ਆ, ਫਿਰ ਸਿਕਿਉਰਿਟੀ ਲਈ। ਬਜ਼ੁਰਗ ਆਪਾਂ ਤੇ ਖੜ ਜਾਂਦੇ, ਬਜ਼ੁਰਗਾਂ ਲਈ ਬਹੁਤ ਟਫ ਆ।
ਐਕਸਪੀਰੀਅੰਸ ਹੈ ਇੱਥੇ Air India ਦਾ।
ਬੈਡ ਐਕਸਪੀਰੀਅੰਸ ਹੀ ਹੋ ਰਿਹਾ।
ਐਵੇਂ ਝੂਠ ਬੋਲੀ ਜਾਂਦੇ ਆ, ਭੇਜਦੇ ਆ।
ਕੀ ਕਹਿੰਦੇ ਬਾਈ ਜੀ?
ਉਹ ਮੈਡਮ ਕਿੱਥੇ ਗਏ? ਇਹਨਾਂ ਨੇ ਗੱਲ ਕੀਤੀ ਹੈ।
ਨਹੀਂ, ਹੁਣ ਕੋਈ ਰਾਹ ਪਾਇਆ?
ਪੁੱਛ ਲੈਂਦੇ ਮੈਡਮ।
ਕੋਈ ਰਾਹ ਪਾਇਆ?
ਉਹੀ ਉੱਥੇ ਹੀ ਗੁੜਗਾਉਂ ਕਹਿੰਦੇ ਆ।
ਗੁੜਗਾਉਂ ਦਾ ਤਾਂ 35 ਕੁ ਮਿੰਟ ਦਾ ਰਸਤਾ ਕਹਿੰਦੇ।
ਉਹੀ ਆ, ਹਾਂ।
ਹੋਏ ਤਾਂ ਠੀਕ ਹੈ, ਜ਼ਿਆਦਾ ਨਹੀਂ।
ਜਾ ਕੇ ਉੱਥੇ ਬਸ ਉਹ।
क्या होगा भाई, कुछ कर रहे हो?
15 ਮਿੰਟ ਲੱਗੇਂਗੇ ਬੱਸ ਆने।
ओ, 15 ਮਿੰਟ लगेंगे अभी और। ਹਾਂਜੀ, ਕੀ ਚੱਲ ਰਿਹਾ?
ਚੱਲ ਇਹ ਰਿਹਾ ਵੀ ਆਂਦੇ ਆ ਵੀ ਹੁਣ ਅੰਦਰ ਵਾਲੇ ਵੀ ਬੰਦੇ ਬਾਹਰ ਕੱਢਣ ਡੇ ਆ ਤੇ ਵੇਖੋ ਜੇ ਬੱਸ ਆਉਂਦੀ ਹੈ ਕਿ ਨਹੀਂ। ਦੁਖੀ ਕਰਨ ਡੇ ਵੈਸੇ ਤੇ।
ਦੁਖੀ ਕਰਨ ਹੋਇਆ। ਹਾਂਜੀ। ਲਓ ਜੀ, Air India ਦੀ ਜਿਹੜੀ flight ਹੈ 12 ਘੰਟੇ ਲੇਟ ਹੈ ਤੇ Air India ਦਾ ਸਟਾਫ ਖੱਜਲ ਕਰ ਰਿਹਾ ਸਾਰਿਆਂ ਨੂੰ, ਬਜ਼ੁਰਗਾਂ ਨੂੰ, ਬੱਚਿਆਂ ਨੂੰ। ਬਾਈ, ਖੱਜਲ ਹੋ ਰਹੇ ਹੋ ਪੂਰਾ?
ਬਹੁਤ ਜ਼ਿਆਦਾ।
ਬੇਟਾ, ਖੱਜਲ ਹੋ ਰਿਹਾ ਤੂੰ?
ਮੇਰਾ ਦਿਮਾਗ ਖਰਾਬ ਹੋ ਗਿਆ।
ਤੇਰਾ ਦਿਮਾਗ ਖਰਾਬ ਹੋ ਗਿਆ?
ਹਾਂਜੀ।
ਕੀ ਇਹ Air India ਤੇ ਅੱਗੇ ਆਏਗਾ? ਅੱਗੇ ਤੋਂ ਆਏਗਾ Air India ਤੇ? ਨਹੀਂ ਆਉਂਦਾ।
ਤੁਰ ਕੇ ਆ ਜਾਊਂਗਾ।
ਤੁਰ ਕੇ ਆ ਜਾਊਂਗਾ ਕਹਿੰਦਾ ਮੈਂ, Air India ਤੇ ਨਹੀਂ ਆਉਂਦਾ। ਕੋਈ ਨਾ ਪੁੱਤ, ਕਰਦੇ ਆ ਇਹਨਾਂ ਦਾ ਕੁਛ, ਇੱਥੇ ਧਰਨਾ ਲੱਗਣ ਲੱਗਿਆ ਇੱਥੇ।
Air India ਦੀ flight ਲੇਟ ਹੋਣ ਦੇ ਕਾਰਨ ਕਈ ਯਾਤਰੀਆਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਇਹਨਾਂ ਯਾਤਰੀਆਂ ਦੇ ਵਿੱਚ ਪੰਜਾਬ ਇੰਡਸਟਰੀ ਦੇ ਮਸ਼ਹੂਰ ਕਲਾਕਾਰ Rana Ranbir ਵੀ ਸ਼ਾਮਿਲ ਨੇ, ਜਿਨ੍ਹਾਂ ਨੇ ਇਸ ਘਟਨਾਕ੍ਰਮ ਦੀ ਵੀਡੀਓ ਰਿਕਾਰਡ ਕਰ ਲਈ ਹੈ। ਇਹ flight 1 ਘੰਟੇ ਜਾਂ ਫਿਰ 2 ਘੰਟੇ ਨਹੀਂ, ਸਗੋਂ 12 ਘੰਟੇ ਲੇਟ ਸੀ। ਇਸ ਦੀ ਜਾਣਕਾਰੀ ਖੁਦ Rana Ranbir ਨੇ ਆਪਣੇ ਸੋਸ਼ਲ ਮੀਡੀਆ ਤੇ ਸਾਂਝੀ ਕੀਤੀ ਹੈ। ਇਸ ਦੌਰਾਨ ਉਹਨਾਂ ਨੇ ਹੋਰ ਯਾਤਰੀਆਂ ਦੇ ਨਾਲ ਵੀ ਗੱਲਬਾਤ ਕੀਤੀ ਹੈ। ਇੱਕ ਬੱਚੇ ਨੂੰ ਉਹਨਾਂ ਨੇ ਪੁੱਛਿਆ ਕਿ ਕੀ ਦੁਬਾਰਾ ਉਹ Air India ਦੀ flight ਦੇ ਵਿੱਚ ਸਫ਼ਰ ਕਰੇਗਾ, ਜਿਸ ਤੇ ਬੱਚੇ ਨੇ ਕਿਹਾ ਕਿ ਨਹੀਂ, ਮੈਂ ਤੁਰ ਕੇ ਚਲਾ ਜਾਵਾਂਗਾ, ਪਰ ਇਸ flight ਦੇ ਵਿੱਚ ਕਦੇ ਵੀ ਸਫ਼ਰ ਨਹੀਂ ਕਰਾਂਗਾ। ਇੱਕ ਵਾਰ ਤੁਸੀਂ ਵੀ ਦੇਖੋ ਜ਼ਰਾ ਉਹਨਾਂ ਦੀ ਇਹ ਵੀਡੀਓ।
ਐਕਸਪੀਰੀਅੰਸ ਹੈ Air India ਦਾ ਤੁਹਾਨੂੰ? ਆਪਾਂ ਨੂੰ ਖੜਿਆਂ ਨੂੰ 2 ਘੰਟੇ ਤੋਂ ਉੱਤੇ ਹੋ ਗਏ।
ਭਾਜੀ, ਐਕਸਪੀਰੀਅੰਸ ਤਾਂ ਸਭ ਤੋਂ ਮਾੜਾ ਹੀ ਇਹਨਾਂ ਦਾ। ਅਸੀਂ ਤੇ ਆਪ ਬੱਚੇ ਪਰੇਸ਼ਾਨ ਹੋ ਰਹੇ ਸਾਰੇ ਵਿਚਾਰੇ, ਬਹੁਤ ਬੁਰਾ ਹਾਲ ਹੈ। ਅਸੀਂ ਤਾਂ ਨੈਕਸਟ ਟਾਈਮ ਤੋਂ ਕਦੇ ਵੀ ਨਹੀਂ Air India ਤੇ ਆਉਂਦੇ।
ਕਦੇ ਨਹੀਂ ਆਉਣਾ?
ਕਦੇ ਵੀ ਭਾਜੀ, ਕਦੇ ਵੀ ਨਹੀਂ।
ਇਹਨੇ ਵੀ ਨਹੀਂ ਆਉਣਾ। ਇਹ ਕਹਿੰਦਾ ਮੈਂ ਤੁਰ ਕੇ ਆ ਜਾਊਂਗਾ, ਉਹ ਨਹੀਂ ਆਉਂਦਾ। ਮੈਂ ਆ ਖੜੇ Air India ਵਾਲੇ ਕਹਿੰਦੇ ਕਰਨ ਨਹੀਂ ਦੇਣੀ ਗੱਲ। ਹਾਂਜੀ, ਤੁਸੀਂ ਆਓਗੇ Air India ਤੇ ਮੁੜ ਕੇ?
ਹਾਂਜੀ ਸਰ ਜੀ।
Air India ਤੇ ਆਏਗਾ, ਮੁੜ ਕੇ ਆਏਗਾ?
Air India ਦੇ ਮੁਸ਼ਕਲ ਹੈ ਜੀ ਹੁਣ। ਦੂਜੀ ਵਾਰ ਇਹ ਮੇਰਾ ਐਕਸਪੀਰੀਅੰਸ ਹੈ, ਦੋਵੇਂ ਵਾਰ ਖਰਾਬ ਹੈ।
ਕੀ ਕਰ ਰਹੇ ਨੇ ਇਹ?
ਇਹ ਬਹੁਤ ਪਰੇਸ਼ਾਨ ਕਰ ਰਿਹਾ ਜੀ। ਇੱਕ ਘੰਟਾ ਪਹਿਲਾਂ ਨੇ ਇਨਫੋਰਮ ਕੀਤਾ ਕਿ ਸਾਨੂੰ ਤੁਹਾਡੀ flight ਡਿਲੇ ਹੋ ਗਈ ਹੈ, ਸਿੱਧਾ 12 ਘੰਟੇ। 1-2 ਘੰਟੇ ਬੰਦਾ ਮੈਨੇਜ ਕਰ ਲੈਂਦਾ, ਪਰ ਇੰਨਾ ਨਹੀਂਗਾ ਬੰਦੇ ਤੋਂ ਸਬਰ ਹੁੰਦਾ ਬਈ।
ਸਵੇਰ ਪਹਿਲੋਂ ਆਏ ਆ, ਪਹਿਲੋਂ ਬੋਰਡਿੰਗ ਲਈ ਖੜੇ ਰਹੇ ਆ, ਫਿਰ ਸਿਕਿਉਰਿਟੀ ਲਈ। ਬਜ਼ੁਰਗ ਆਪਾਂ ਤੇ ਖੜ ਜਾਂਦੇ, ਬਜ਼ੁਰਗਾਂ ਲਈ ਬਹੁਤ ਟਫ ਆ।
ਐਕਸਪੀਰੀਅੰਸ ਹੈ ਇੱਥੇ Air India ਦਾ।
ਬੈਡ ਐਕਸਪੀਰੀਅੰਸ ਹੀ ਹੋ ਰਿਹਾ।
ਐਵੇਂ ਝੂਠ ਬੋਲੀ ਜਾਂਦੇ ਆ, ਭੇਜਦੇ ਆ।
ਕੀ ਕਹਿੰਦੇ ਬਾਈ ਜੀ?
ਉਹ ਮੈਡਮ ਕਿੱਥੇ ਗਏ? ਇਹਨਾਂ ਨੇ ਗੱਲ ਕੀਤੀ ਆ।
ਨਹੀਂ, ਹੁਣ ਕੋਈ ਰਾਹ ਪਾਇਆ?
ਪੁੱਛ ਲੈਂਦੇ ਮੈਡਮ।
ਕੋਈ ਰਾਹ ਪਾਇਆ?
ਉਹੀ ਉੱਥੇ ਗੁੜਗਾਉਂ ਕਹਿੰਦੇ ਆ।
ਗੁੜਗਾਉਂ ਦਾ ਤਾਂ 35 ਕੁ ਮਿੰਟ ਦਾ ਰਸਤਾ ਕਹਿੰਦੇ।
ਉਹੀ ਆ, ਹਾਂ।
ਹੋਏ ਤਾਂ ਠੀਕ ਹੈ, ਜ਼ਿਆਦਾ ਨਹੀਂ।
ਜਾ ਕੇ ਉੱਥੇ ਬਸ ਉਹ।
क्या होगा भाई, कुछ कर रहे हो?
10-15 ਮਿੰਟ ਲੱਗੇਂਗੇ ਬਸ।
15 मिनट लगेंगे अभी और। ਹਾਂਜੀ, ਕੀ ਚੱਲ ਰਿਹਾ?
ਚੱਲ ਇਹ ਰਿਹਾ ਵੀ ਆਂਦੇ ਆ ਵੀ ਹੁਣ ਅੰਦਰ ਵਾਲੇ ਵੀ ਬੰਦੇ ਬਾਹਰ ਕੱਢਣ ਡੇ ਆ ਤੇ ਵੇਖੋ ਜੇ ਬੱਸ ਆਉਂਦੀ ਹੈ ਕਿ ਨਹੀਂ। ਦੁਖੀ ਕਰਨ ਡੇ ਵੈਸੇ।
ਦੁਖੀ ਕਰਨ ਹੋਇਆ।
ਟੋਨੀ ਤੇਰੀ ਮਾਸੀ ਦਾ ਮੁੰਡਾ।
ਹਾਂਜੀ।
ਟੋਨੀ ਤੇਰੀ ਮਾਸੀ ਦਾ ਮੁੰਡਾ।
ਲਓ ਜੀ, Air India ਦੀ ਜਿਹੜੀ flight ਹੈ 12 ਘੰਟੇ ਲੇਟ ਹੈ ਤੇ Air India ਦਾ ਸਟਾਫ ਖੱਜਲ ਕਰ ਰਿਹਾ ਸਾਰਿਆਂ ਨੂੰ, ਬਜ਼ੁਰਗਾਂ ਨੂੰ, ਬੱਚਿਆਂ ਨੂੰ। ਬਾਈ, ਖੱਜਲ ਹੋ ਰਹੇ ਹੋ ਪੂਰਾ?
ਬਹੁਤ ਜ਼ਿਆਦਾ।
ਬੇਟਾ, ਖੱਜਲ ਹੋ ਰਿਹਾ ਤੂੰ?
ਮੇਰਾ ਦਿਮਾਗ ਖਰਾਬ ਹੋ ਗਿਆ।
ਤੇਰਾ ਦਿਮਾਗ ਖਰਾਬ ਹੋ ਗਿਆ?
ਹਾਂਜੀ।
ਕੀ ਇਹ Air India ਤੇ ਅੱਗੇ ਆਏਗਾ? ਅੱਗੇ ਤੋਂ ਆਏਗਾ Air India ਤੇ? ਨਹੀਂ ਆਉਂਦਾ।
ਤੁਰ ਕੇ ਆ ਜਾਊਂਗਾ।
ਤੁਰ ਕੇ ਆ ਜਾਊਂਗਾ ਕਹਿੰਦਾ ਮੈਂ, Air India ਤੇ ਨਹੀਂ ਆਉਂਦਾ। ਕੋਈ ਨਾ ਪੁੱਤ, ਕਰਦੇ ਆ ਇਹਨਾਂ ਦਾ ਕੁਛ, ਇੱਥੇ ਧਰਨਾ ਲੱਗਣ ਲੱਗਿਆ ਇੱਥੇ।
Air India ਦੀ flight ਲੇਟ ਹੋਣ ਦੇ ਕਾਰਨ ਕਈ ਯਾਤਰੀਆਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਇਹਨਾਂ ਯਾਤਰੀਆਂ ਦੇ ਵਿੱਚ ਪੰਜਾਬ ਇੰਡਸਟਰੀ ਦੇ ਮਸ਼ਹੂਰ ਕਲਾਕਾਰ Rana Ranbir ਵੀ ਸ਼ਾਮਿਲ ਨੇ, ਜਿਨ੍ਹਾਂ ਨੇ ਇਸ ਘਟਨਾਕ੍ਰਮ ਦੀ ਵੀਡੀਓ ਰਿਕਾਰਡ ਕਰ ਲਈ ਹੈ। ਇਹ flight 1 ਘੰਟੇ ਜਾਂ ਫਿਰ 2 ਘੰਟੇ ਨਹੀਂ, ਸਗੋਂ 12 ਘੰਟੇ ਲੇਟ ਸੀ। ਇਸ ਦੀ ਜਾਣਕਾਰੀ ਖੁਦ Rana Ranbir ਨੇ ਆਪਣੇ ਸੋਸ਼ਲ ਮੀਡੀਆ ਤੇ ਸਾਂਝੀ ਕੀਤੀ ਹੈ। ਇਸ ਦੌਰਾਨ ਉਹਨਾਂ ਨੇ ਹੋਰ ਯਾਤਰੀਆਂ ਦੇ ਨਾਲ ਵੀ ਗੱਲਬਾਤ ਕੀਤੀ ਹੈ। ਇੱਕ ਬੱਚੇ ਨੂੰ ਉਹਨਾਂ ਨੇ ਪੁੱਛਿਆ ਕਿ ਕੀ ਦੁਬਾਰਾ ਉਹ Air India ਦੀ flight ਦੇ ਵਿੱਚ ਸਫ਼ਰ ਕਰੇਗਾ, ਜਿਸ ਤੇ ਬੱਚੇ ਨੇ ਕਿਹਾ ਕਿ ਨਹੀਂ, ਮੈਂ ਤੁਰ ਕੇ ਚਲਾ ਜਾਵਾਂਗਾ, ਪਰ ਇਸ flight ਦੇ ਵਿੱਚ ਕਦੇ ਵੀ ਸਫ਼ਰ ਨਹੀਂ ਕਰਾਂਗਾ। ਇੱਕ ਵਾਰ ਤੁਸੀਂ ਵੀ ਦੇਖੋ ਜ਼ਰਾ ਉਹਨਾਂ ਦੀ ਇਹ ਵੀਡੀਓ।
ਐਕਸਪੀਰੀਅੰਸ ਹੈ Air India ਦਾ ਤੁਹਾਨੂੰ? ਆਪਾਂ ਨੂੰ ਖੜਿਆਂ ਨੂੰ 2 ਘੰਟੇ ਤੋਂ ਉੱਤੇ ਹੋ ਗਏ।
ਭਾਜੀ, ਐਕਸਪੀਰੀਅੰਸ ਤਾਂ ਸਭ ਤੋਂ ਮਾੜਾ ਹੀ ਇਹਨਾਂ ਦਾ। ਅਸੀਂ ਤੇ ਆਪ ਬੱਚੇ ਪਰੇਸ਼ਾਨ ਹੋ ਰਹੇ ਸਾਰੇ ਵਿਚਾਰੇ, ਬਹੁਤ ਬੁਰਾ ਹਾਲ ਹੈ। ਅਸੀਂ ਤਾਂ ਨੈਕਸਟ ਟਾਈਮ ਤੋਂ ਕਦੇ ਵੀ ਨਹੀਂ Air India ਤੇ ਆਉਂਦੇ।
ਕਦੇ ਨਹੀਂ ਆਉਣਾ?
ਕਦੇ ਵੀ ਭਾਜੀ, ਕਦੇ ਵੀ ਨਹੀਂ।
ਇਹਨੇ ਵੀ ਨਹੀਂ ਆਉਣਾ। ਇਹ ਕਹਿੰਦਾ ਮੈਂ ਤੁਰ ਕੇ ਆ ਜਾਊਂਗਾ, ਉਹ ਨਹੀਂ ਆਉਂਦਾ। ਮੈਂ ਆ ਖੜੇ Air India ਵਾਲੇ ਕਹਿੰਦੇ ਕਰਨ ਨਹੀਂ ਦੇਣੀ ਗੱਲ। ਹਾਂਜੀ, ਤੁਸੀਂ ਆਓਗੇ Air India ਤੇ ਮੁੜ ਕੇ?
ਹਾਂਜੀ ਸਰ ਜੀ।
Air India ਤੇ ਆਏਗਾ, ਮੁੜ ਕੇ ਆਏਗਾ?
Air India ਦੇ ਮੁਸ਼ਕਲ ਹੈ ਜੀ ਹੁਣ। ਦੂਜੀ ਵਾਰ ਇਹ ਮੇਰਾ ਐਕਸਪੀਰੀਅੰਸ ਹੈ, ਦੋਵੇਂ ਵਾਰ ਖਰਾਬ ਹੈ।
ਕੀ ਕਰ ਰਹੇ ਨੇ ਇਹ?
ਇਹ ਬਹੁਤ ਪਰੇਸ਼ਾਨ ਕਰ ਰਿਹਾ ਜੀ। ਇੱਕ ਘੰਟਾ ਪਹਿਲਾਂ ਨੇ ਇਨਫੋਰਮ ਕੀਤਾ ਕਿ ਸਾਨੂੰ ਤੁਹਾਡੀ flight ਡਿਲੇ ਹੋ ਗਈ ਹੈ, ਸਿੱਧਾ 12 ਘੰਟੇ। 1-2 ਘੰਟੇ ਬੰਦਾ ਮੈਨੇਜ ਕਰ ਲੈਂਦਾ, ਪਰ ਇੰਨਾ ਨਹੀਂਗਾ ਬੰਦੇ ਤੋਂ ਸਬਰ ਹੁੰਦਾ ਬਈ।
ਸਵੇਰ ਪਹਿਲੋਂ ਆਏ ਆ, ਪਹਿਲੋਂ ਬੋਰਡਿੰਗ ਲਈ ਖੜੇ ਰਹੇ ਆ, ਫਿਰ ਸਿਕਿਉਰਿਟੀ ਲਈ। ਬਜ਼ੁਰਗ ਆਪਾਂ ਤੇ ਖੜ ਜਾਂਦੇ, ਬਜ਼ੁਰਗਾਂ ਲਈ ਬਹੁਤ ਟਫ ਆ।
ਐਕਸਪੀਰੀਅੰਸ ਹੈ ਇੱਥੇ Air India ਦਾ।
ਬੈਡ ਐਕਸਪੀਰੀਅੰਸ ਹੀ ਹੋ ਰਿਹਾ।
ਐਵੇਂ ਝੂਠ ਬੋਲੀ ਜਾਂਦੇ ਆ, ਭੇਜਦੇ ਆ।
ਕੀ ਕਹਿੰਦੇ ਬਾਈ ਜੀ?
ਉਹ ਮੈਡਮ ਕਿੱਥੇ ਗਏ? ਇਹਨਾਂ ਨੇ ਗੱਲ ਕੀਤੀ ਆ।
ਨਹੀਂ, ਹੁਣ ਕੋਈ ਰਾਹ ਪਾਇਆ?
ਪੁੱਛ ਲੈਂਦੇ ਮੈਡਮ।
ਕੋਈ ਰਾਹ ਪਾਇਆ?
ਉਹੀ ਉੱਥੇ ਹੀ ਗੁੜਗਾਉਂ ਕਹਿੰਦੇ ਆ।
ਗੁੜਗਾਉਂ ਦਾ ਤਾਂ 35 ਕੁ ਮਿੰਟ ਦਾ ਰਸਤਾ ਕਹਿੰਦੇ।
ਉਹੀ ਆ, ਹਾਂ।
ਹੋਏ ਤਾਂ ਠੀਕ ਹੈ, ਜ਼ਿਆਦਾ ਨਹੀਂ।
ਜਾ ਕੇ ਉੱਥੇ ਬਸ ਉਹ।
क्या होगा भाई, कुछ कर रहे हो?
15 ਮਿੰਟ ਲੱਗੇਂਗੇ ਬਸ।
ओ, 15 ਮਿੰਟ लगेंगे अभी और। ਹਾਂਜੀ, ਕੀ ਚੱਲ ਰਿਹਾ?
ਚੱਲ ਇਹ ਰਿਹਾ ਵੀ ਆਂਦੇ ਆ ਵੀ ਹੁਣ ਅੰਦਰ ਵਾਲੇ ਵੀ ਬੰਦੇ ਬਾਹਰ ਕੱਢਣ ਡੇ ਆ ਤੇ ਵੇਖੋ ਜੇ ਬੱਸ ਆਉਂਦੀ ਹੈ ਕਿ ਨਹੀਂ। ਦੁਖੀ ਕਰਨ ਡੇ ਵੈਸੇ।
ਦੁਖੀ ਕਰਨ ਹੋਇਆ।
ਟੋਨੀ ਤੇਰੀ ਮਾਸੀ ਦਾ ਮੁੰਡਾ।
ਹਾਂਜੀ।
ਟੋਨੀ ਤੇਰੀ ਮਾਸੀ ਦਾ ਮੁੰਡਾ।